ਹਾਂਜੀ ਸਰ, ਇਸ ਟਾਈਮ ਨੈਸ਼ਨਲ ਹਾਈਵੇ ਫਗਵਾੜਾ ਤੋਂ ਜਲੰਧਰ ਖੜੇ ਆ, ਕੀ ਪ੍ਰੋਬਲਮ ਹੈ ਜਿਹੜੀ ਐਕਸੀਡੈਂਟ ਬਾਰੇ, ਘਟਨਾ ਬਾਰੇ ਕੀ ਜਾਣਕਾਰੀ ਦਿਓ ਸਰ।
ਜਲੰਧਰ ਤੋਂ ਫਗਵਾੜੇ ਨੂੰ ਇੱਕ ਵੈਗਨਰ ਗੱਡੀ ਆ ਰਹੀ ਸੀ।
ਠੀਕ ਹੈ ਜੀ।
ਤੇ ਇੱਧਰੋਂ ਫਗਵਾੜੇ ਤੋਂ ਜਲੰਧਰ ਨੂੰ ਬਰੀਜਾ ਗੱਡੀ ਆ ਰਹੀ ਸੀ।
ਠੀਕ ਹੈ ਜੀ।
ਤੇ ਜਿਹੜੀ ਕਿ ਵੈਗਨਰ ਨੇ ਡਿਵਾਈਡਰ ਟੱਪ ਕੇ ਉਹ ਇੱਧਰ ਬਰੀਜਾ ਵਿੱਚ ਆਣ ਕੇ ਵੱਜੀ ਆ, ਇੱਧਰ ਆਣ ਕੇ ਉਹ ਪਲਟ ਗਈ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਦੇ ਮੀਆਂ ਬੀਬੀ ਸੀਗੇ।
ਠੀਕ ਹੈ ਜੀ।
ਉਹਨਾਂ ਦੇ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਹਸਪਤਾਲ 'ਚ ਲਿਆਂਦਾ।
ਠੀਕ ਹੈ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ ਜੀ?
ਨਹੀਂ ਜੀ, ਦੂਜਾ ਗੱਡੀਆਂ ਦਾ, ਗੱਡੀ ਦਾ ਨੁਕਸਾਨ ਹੋਇਆ ਗੱਡੀਆਂ ਦਾ, ਤੇ ਜਾਨੀ ਬਿਲਕੁਲ ਠੀਕ।
ਤੇ ਪਤਾ ਲੱਗਾ ਹਿੱਟ ਕਿੱਦਾਂ ਹੋਏ, ਕਿੱਦਾਂ ਕਿਸ?
ਇਹ ਦੱਸਦੇ ਆ ਕਿ ਮਗਰੋਂ ਕੋਈ ਗੱਡੀ ਨੇ ਵੈਗਨਰ ਨੂੰ ਹਿੱਟ ਕੀਤਾ, ਉਹ ਤੋਂ ਸੰਭਲੀ ਨਹੀਂ ਗਈ, ਦੂਜੇ ਪਾਸੇ ਡਿਵਾਈਡਰ ਟੱਪਦਿਆਂ ਸਾਰ ਇੱਧਰਲੇ ਪਾਸੇ ਆਣ ਕੇ ਪਲਟ ਗਈ।
ਅੱਜ ਕੱਲ੍ਹ ਹੁਣ ਠੰਡ ਦਾ ਮੌਸਮ ਆ ਰਿਹਾ, ਧੁੰਦਾਂ ਦਾ ਮੋਹਰੇ ਸੀਜ਼ਨ ਆ ਰਿਹਾ, ਜਿਹੜੇ ਰਾਹਗੀਰ ਆਪਣੇ ਆਪ ਚਲਾ ਰਹੇ ਆ ਇਹਨਾਂ ਵਾਹਨਾਂ ਨੂੰ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਹਨਾਂ ਨੂੰ ਗੱਡੀਆਂ ਸਲੋ ਚਲਾਉਣ।
ਬਿਲਕੁਲ।
ਤੇ ਇਹ ਆਪਣੇ ਵਧੀਆ ਆਪਣੇ ਸਿੱਧੇ ਨਾਲ ਚਲਾਉਣ, ਵਧੀਆ ਗੱਡੀ ਅਲਰਟ ਹੋ ਕੇ ਗੱਡੀ ਚਲਾਉਣ।
ਤੇ ਐਸਐਸਓ ਦਾ ਵੀ ਬਹੁਤ ਵਧੀਆ ਉਪਰਾਲਾ, ਤੁਸੀਂ ਮੌਕੇ ਤੇ ਆ ਗਏ ਜੀ, ਮੈਂ ਦੇਖ ਰਿਹਾ ਵੀ ਤੁਸੀਂ ਮੌਕੇ ਤੇ ਆ ਗਏ ਐਨ।
ਹਾਂਜੀ ਹਾਂਜੀ।
ਠੀਕ ਹੈ ਜੀ, ਮਿਹਰਬਾਨੀ ਸਰ।